ਸਤਿ ਸ਼੍ਰੀ ਅਕਾਲ ਜੀ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨਪ੍ਰੀਤ। ਸੋ ਅੱਜ ਨਵੀਆਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਸੂਬਾ ਸਰਕਾਰ ਦੇ ਵੱਲੋਂ ਨਵੀਆਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਅੱਜ ਤੋਂ cinema halls ਖੁੱਲ੍ਹ ਰਹੇ ਨੇ, ਮਲਟੀਪਲੈਕਸ ਖੁੱਲ੍ਹ ਰਹੇ ਨੇ ਤੇ ਇਸ ਤੋਂ ਇਲਾਵਾ entertainment park ਖੋਲ੍ਹਣ ਦੀ ਇਜਾਜ਼ਤ ਵੀ ਹੁਣ ਦੇ ਦਿੱਤੀ ਗਈ ਹੈ। ਹਾਲਾਂਕਿ ਇਸ ਦੌਰਾਨ ਵੀ ਕਰੋਨਾ ਹਦਾਇਤਾਂ ਦਾ ਪਾਲਣ ਕਰਨਾ ਉਨਾ ਹੀ ਲਾਜ਼ਮੀ ਹੋਏਗਾ ਜਿੰਨਾ ਪਹਿਲੇ ਸੀ। ਬਾਕੀ ਦੀਆਂ ਹਦਾਇਤਾਂ ਦੀ ਗੱਲ ਕਰੀਏ ਤਾਂ ਉਸੇ ਤਰ੍ਹਾਂ ਬਰਕਰਾਰ ਰਹਿਣਗੀਆਂ। ਕੰਟੇਨਮੈਂਟ ਜ਼ੋਨ ਤੋਂ ਬਾਹਰ ਦੀਆਂ ਛੋਟਾਂ ਨੇ, ਕੰਟੇਨਮੈਂਟ ਜ਼ੋਨ ਦੇ ਵਿੱਚ ਨਹੀਂ, ਕੰਟੇਨਮੈਂਟ ਜ਼ੋਨ ਤੋਂ ਜਿਹੜੇ ਬਾਹਰਲੇ ਇਲਾਕੇ ਨੇ ਉਹਨਾਂ ਦੇ ਵਿੱਚ ਮਲਟੀਪਲੈਕਸ, ਉਹਨਾਂ ਦੇ ਵਿੱਚ ਹੀ ਸਿਨੇਮਾ ਹਾਲਸ ਖੋਲ੍ਹੇ ਗਏ ਨੇ। ਅੱਜ ਤੋਂ ਇਹ ਖੁੱਲ੍ਹ ਰਹੇ ਨੇ। ਹਾਲਾਂਕਿ ਇੱਥੇ ਇਹ ਵੀ ਹਦਾਇਤਾਂ ਨੇ ਕਿ ਸਿਰਫ 50% ਦਰਸ਼ਕ ਹੀ ਸਿਨੇਮਾ ਥੀਏਟਰਸ ਦੇ ਵਿੱਚ ਜਾ ਸਕਣਗੇ ਅਤੇ ਇਸ ਦੌਰਾਨ ਵੀ ਕਰੋਨਾ ਹਦਾਇਤਾਂ ਦਾ ਪਾਲਣ, ਜਿਸ ਤਰ੍ਹਾਂ ਕਿ mask ਪਹਿਨਣਾ ਅਤੇ social distancing ਦਾ ਖਾਸ ਤੌਰ ਤੇ ਧਿਆਨ ਰੱਖਣਾ ਹੋਏਗਾ। ਸੋ ਜਿੱਥੇ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ, 15 ਅਕਤੂਬਰ ਪਹਿਲੇ ਐਲਾਨਿਆ ਗਿਆ ਸੀ ਕਿ 15 ਅਕਤੂਬਰ ਤੋਂ ਇਹ ਖੁੱਲ੍ਹਣਗੇ, ਪਰ ਹੁਣ ਸਰਕਾਰ ਨੇ ਫੈਸਲਾ ਲੈ ਲਿਆ ਹੈ, ਅੱਜ ਤੋਂ cinema hall, ਮਲਟੀਪਲੈਕਸ ਖੁੱਲ੍ਹ ਰਹੇ ਨੇ। ਸੋ ਲੋਕਾਂ ਨੂੰ ਇੱਕ ਹੋਰ ਕਹਿ ਸਕਦੇ ਹਾਂ ਕਿ ਰਾਹਤ ਮਿਲੇਗੀ, ਜੋ ਲੋਕ ਇੰਤਜ਼ਾਰ ਵਿੱਚ ਸਨ ਇਸ ਦੇ ਕਿ ਕਦੋਂ ਸਿਨੇਮਾ ਹਾਲਸ ਖੁੱਲ੍ਹਣਗੇ, ਕਿਉਂਕਿ ਸਕੂਲ ਵੀ ਖੁੱਲ੍ਹ ਚੁੱਕੇ ਨੇ। ਉਹਦੇ ਲਈ ਜੋ ਹਦਾਇਤਾਂ ਨੇ ਉਸੇ ਤਰ੍ਹਾਂ ਬਰਕਰਾਰ ਨੇ। 9ਵੀਂ ਤੋਂ ਲੈ ਕੇ 12ਵੀਂ ਤੱਕ ਦੇ ਜਿਹੜੇ ਵਿਦਿਆਰਥੀ ਨੇ ਸਕੂਲਾਂ ਵਿੱਚ ਜਾ ਸਕਣਗੇ। ਇਸ ਦੌਰਾਨ ਵੀ ਹਦਾਇਤਾਂ ਦਾ ਪਾਲਣ ਕਰਨਾ ਉਨਾ ਹੀ ਲਾਜ਼ਮੀ ਹੋਏਗਾ, mask ਪਹਿਨਣਾ, social distancing ਦਾ ਖਾਸ ਧਿਆਨ ਰੱਖਣਾ। ਸੋ ਇਹ ਹਦਾਇਤਾਂ ਜਿਹੜੀਆਂ ਨੇ ਉਹ ਹਰ ਜਗ੍ਹਾ ਲਾਗੂ ਹੋਣਗੀਆਂ। ਕੰਟੇਨਮੈਂਟ ਜ਼ੋਨ ਜਿਹੜੇ ਨੇ ਉਹਨਾਂ ਦੇ ਵਿੱਚ ਜੋ ਸਖਤੀ ਪਹਿਲੇ ਤੋਂ ਵਰਤੀ ਜਾ ਰਹੀ ਹੈ ਉਸੇ ਤਰ੍ਹਾਂ ਬਰਕਰਾਰ ਰਹੇਗੀ। ਕੰਟੇਨਮੈਂਟ ਜ਼ੋਨ ਤੋਂ ਜਿਹੜੇ ਆਊਟਸਾਈਡ ਦੇ ਏਰੀਆਜ਼ ਨੇ ਉਹਨਾਂ ਦੇ ਵਿੱਚ ਰਿਆਇਤਾਂ ਦੇ ਦਿੱਤੀਆਂ ਗਈਆਂ ਨੇ। ਨਵੀਆਂ ਗਾਈਡਲਾਈਨਸ ਕਹਿ ਸਕਦੇ ਹਾਂ ਕਿ ਜੋ 30 ਨਵੰਬਰ ਤੱਕ ਲਾਗੂ ਰਹਿਣਗੀਆਂ। ਹਾਲਾਂਕਿ ਬਾਕੀ ਹਦਾਇਤਾਂ ਉਸੇ ਤਰ੍ਹਾਂ ਰਹਿਣਗੀਆਂ। ਰਿਆਇਤਾਂ ਜੋ ਦਿੱਤੀਆਂ ਗਈਆਂ ਨੇ ਇਹੀ ਹੈ ਕਿ ਮਲਟੀਪਲੈਕਸ ਖੋਲ੍ਹ ਦਿੱਤੇ ਗਏ ਨੇ, ਅੱਜ ਤੋਂ ਸਿਨੇਮਾ ਹਾਲਸ ਵੀ ਖੁੱਲ੍ਹ ਰਹੇ ਨੇ। ਇਸ ਤੋਂ ਇਲਾਵਾ entertainment park ਜਿਹੜੀਆਂ ਨੇ ਉਹ ਵੀ ਖੁੱਲ੍ਹ ਜਾਣਗੀਆਂ, ਲੋਕ ਆਰਾਮ ਨਾਲ ਜਾ ਸਕਣਗੇ। ਪਰ ਇੱਥੇ ਵੀ 50% ਜਿਹੜੇ ਦਰਸ਼ਕ ਨੇ ਉਹੀ ਜਾ ਸਕਣਗੇ ਥੀਏਟਰ ਦੇ ਵਿੱਚ, ਕਿਉਂਕਿ ਉੱਥੇ ਵੀ social distancing ਦਾ ਧਿਆਨ ਰੱਖਣਾ ਪਏਗਾ, ਇੱਕ ਸੀਟ ਛੱਡ ਕੇ ਇੱਕ ਸੀਟ ਤੇ ਬੈਠਣਾ ਪਏਗਾ। ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਵੀ 9ਵੀਂ ਤੋਂ 12ਵੀਂ ਜਮਾਤ ਤੱਕ ਦੇ ਵਿਦਿਆਰਥੀ ਬੁਲਾਏ ਜਾ ਰਹੇ ਨੇ ਤੇ ਉੱਥੇ ਵੀ social distancing ਦਾ ਖਾਸ ਧਿਆਨ ਰੱਖਿਆ ਜਾ ਰਿਹਾ, ਇੱਕ ਬੈਂਚ ਦੇ ਉੱਤੇ ਇੱਕ ਬੱਚਾ ਹੀ ਬਿਠਾਇਆ ਜਾਂਦਾ। ਇਸੇ ਤਰ੍ਹਾਂ ਥੀਏਟਰਸ ਦੇ ਵਿੱਚ, ਸਿਨੇਮਾ ਹਾਲਸ ਦੇ ਵਿੱਚ ਵੀ ਇਹਨਾਂ ਚੀਜ਼ਾਂ ਦਾ ਇਸੇ ਤਰ੍ਹਾਂ ਪਾਲਣ ਕਰਨਾ ਹੋਏਗਾ ਕਿ ਸਿਰਫ 50% ਲੋਕ ਹੀ ਜਿਹੜੇ ਨੇ cinema hall ਦੇ ਅੰਦਰ ਜਾ ਸਕਣਗੇ। ਸੋ ਪਹਿਲੇ ਦੀਆਂ ਗਾਈਡਲਾਈਨਸ ਦੀ ਗੱਲ ਕਰੀਏ, ਜਿਸ ਤਰ੍ਹਾਂ ਸਕੂਲ ਨੂੰ ਲੈ ਕੇ ਕੀਤੀਆਂ ਗਈਆਂ ਸੀ, ਸਵਿਮਿੰਗ ਪੂਲ ਜਿਹੜੇ ਨੇ ਉਹ ਸਿਰਫ ਸਪੋਰਟਸ ਪਰਸਨ ਹੈ, ਜਿਹੜੇ ਖਿਡਾਰੀ ਨੇ, ਸਿਰਫ ਉਹਨਾਂ ਲਈ ਹੀ ਅਲਾਉ ਕੀਤੇ ਗਏ ਨੇ ਕਿ ਉਹ ਉੱਥੇ ਪ੍ਰੈਕਟਿਸ ਕਰ ਸਕਦੇ ਨੇ। ਬਾਕੀ ਆਮ ਜਨਤਾ ਲਈ ਹਾਲੇ ਸਵਿਮਿੰਗ ਪੂਲਸ ਨਹੀਂ ਖੋਲ੍ਹੇ ਗਏ ਨੇ। ਕੰਟੇਨਮੈਂਟ ਜ਼ੋਨ ਤੋਂ ਬਾਹਰ ਜੋ ਨੇ ਇਹ ਛੋਟਾਂ ਦਿੱਤੀਆਂ ਗਈਆਂ ਨੇ। ਸੋ ਇਸ ਤੋਂ ਪਹਿਲੇ ਦੀਆਂ ਜੋ ਹਦਾਇਤਾਂ 15 ਅਕਤੂਬਰ ਤੋਂ ਲਾਗੂ ਹੋਈਆਂ ਨੇ ਉਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ। ਸਿਰਫ ਅੱਜ ਤੋਂ cinema halls ਖੋਲ੍ਹੇ ਜਾ ਰਹੇ ਨੇ, ਕਿਉਂਕਿ ਇਹ ਪਹਿਲੇ 15 ਅਕਤੂਬਰ ਨੂੰ ਫੈਸਲਾ ਲਿਆ ਜਾਣਾ ਸੀ, ਪਰ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਉਸ ਸਮੇਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਹੀ ਇਹ ਬਦਲ ਦਿੱਤਾ ਗਿਆ ਸੀ ਫੈਸਲਾ ਅਤੇ ਅੱਗੇ ਪਾ ਦਿੱਤਾ ਗਿਆ ਸੀ ਤੇ ਹੁਣ ਅੱਜ ਤੋਂ ਇਹ ਮਨਜ਼ੂਰੀ ਦੇ ਦਿੱਤੀ ਗਈ ਹੈ। cinema halls ਖੁੱਲ੍ਹਣਗੇ, ਲੋਕ ਸਿਨੇਮਾ ਘਰਾਂ 'ਚ ਜਾ ਸਕਣਗੇ, 50% ਜਿਹੜੀ ਹੈ ਉਹ ਜਨਤਾ ਉੱਥੇ ਜਾ ਸਕੇਗੀ। ਹਾਂ, ਇੱਥੇ ਹਦਾਇਤਾਂ ਦਾ ਪਾਲਣ ਕਰਨਾ ਹਰ ਜਗ੍ਹਾ ਤੇ ਲਾਜ਼ਮੀ ਹੈ। ਸੋ ਸਿਰਫ ਕੰਟੇਨਮੈਂਟ ਜ਼ੋਨ ਜਿਹੜੇ ਨੇ, ਕੰਟੇਨਮੈਂਟ ਜ਼ੋਨਸ ਦੇ ਵਿੱਚ ਕੋਈ ਵੀ ਰਿਆਇਤ ਨਹੀਂ ਦਿੱਤੀ ਗਈ ਹੈ, ਉੱਥੇ ਸਖਤੀ ਉਸੇ ਤਰ੍ਹਾਂ ਬਰਕਰਾਰ ਹੈ। cinema hall ਤੋਂ ਇਲਾਵਾ ਮਲਟੀਪਲੈਕਸ ਖੋਲ੍ਹ ਦਿੱਤੇ ਗਏ ਨੇ, ਲੋਕ ਉੱਥੇ ਵੀ ਜਾ ਸਕਦੇ ਨੇ, ਪਰ social distancing, mask ਪਹਿਨਣਾ, sanitizer ਦੀ ਵਰਤੋਂ ਕਰਨਾ, ਇਹ ਹਦਾਇਤਾਂ ਉਸੇ ਤਰ੍ਹਾਂ ਲਾਗੂ ਰਹਿਣਗੀਆਂ ਤੇ ਲੋਕਾਂ ਨੂੰ ਇਹਨਾਂ ਦਾ ਪਾਲਣ ਵੀ ਕਰਨਾ ਹੋਏਗਾ, ਨਹੀਂ ਤਾਂ ਕਾਰਵਾਈ ਵੀ ਹੋ ਸਕਦੀ ਹੈ। ਸੋ ਸੂਬਾ ਸਰਕਾਰ ਦੇ ਵੱਲੋਂ ਇਹ ਸਾਫ਼ ਕੀਤਾ ਗਿਆ ਹੈ ਕਿ ਬੇਸ਼ੱਕ ਉਹਨਾਂ ਨੂੰ ਰਿਆਇਤਾਂ ਦੇ ਦਿੱਤੀਆਂ ਗਈਆਂ ਨੇ ਹੁਣ ਸੂਬਾ ਵਾਸੀਆਂ ਨੂੰ, ਪਰ ਇੱਥੇ ਹਦਾਇਤਾਂ ਦਾ ਉਲੰਘਣ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕਾਰਵਾਈ ਲੋਕਾਂ ਦੇ ਖਿਲਾਫ ਹੋ ਸਕਦੀ ਹੈ ਜੇ ਕੋਈ ਉਲੰਘਣ ਕਰਦਾ ਦਿਖਾਈ ਦੇਵੇਗਾ। ਸੋ ਦੱਸ ਦਈਏ ਕਿ ਅੱਜ ਤੋਂ cinema halls ਖੁੱਲ੍ਹ ਰਹੇ ਨੇ। ਸਿਰਫ 50% ਸਟਾਫ ਹੀ ਜਿਹੜਾ, 50% ਲੋਕ ਜਿਹੜੇ ਨੇ, ਦਰਸ਼ਕ ਜਿਹੜੇ ਨੇ, ਸਿਨੇਮਾ ਘਰਾਂ 'ਚ ਜਾ ਸਕਣਗੇ, ਆਨੰਦ ਲੈ ਸਕਣਗੇ। ਮਲਟੀਪਲੈਕਸ ਦੇ ਵਿੱਚ ਵੀ social distancing ਖਾਸ ਧਿਆਨ ਰੱਖਣਾ ਹੋਏਗਾ, mask ਪਹਿਨਣਾ ਹੋਏਗਾ। ਇਸ ਤੋਂ ਇਲਾਵਾ ਜੇਕਰ ਬਾਕੀ ਹਦਾਇਤਾਂ ਦੀ ਗੱਲ ਕਰੀਏ ਜੋ 15 ਅਕਤੂਬਰ ਤੋਂ ਸਰਕਾਰ ਦੇ ਵੱਲੋਂ ਲਾਗੂ ਕੀਤੀਆਂ ਗਈਆਂ ਨੇ, ਉਹ ਉਸੇ ਤਰ੍ਹਾਂ ਬਰਕਰਾਰ ਰਹਿਣਗੀਆਂ। ਸੋ ਵਿਆਹ ਸ਼ਾਦੀਆਂ ਦੇ ਲਈ ਵੀ ਜਿੱਥੇ ਪਹਿਲੇ 50% ਸੀ, ਉਹ 15 ਅਕਤੂਬਰ ਤੋਂ 100% ਕਰ ਦਿੱਤਾ ਗਿਆ ਸੀ ਕਿ 100 ਤੋਂ ਵੱਧ ਲੋਕ ਜਿਹੜੇ ਨੇ ਸ਼ਾਮਲ ਨਹੀਂ ਹੋ ਸਕਦੇ। 100 ਲੋਕ ਜਿਹੜੇ ਨੇ ਉਹ ਵਿਆਹ ਸ਼ਾਦੀਆਂ 'ਚ ਸ਼ਾਮਲ ਹੋ ਸਕਣਗੇ, ਪਰ 100 ਤੋਂ ਵੱਧ ਜੇਕਰ ਹੁੰਦੇ ਨੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ। ਸੋ ਇਹ 15 ਅਕਤੂਬਰ ਤੋਂ ਜੋ ਹਦਾਇਤਾਂ ਲਾਗੂ ਹੋਈਆਂ ਸਨ, ਇਹ 30 ਨਵੰਬਰ ਤੱਕ ਇਸੇ ਤਰ੍ਹਾਂ ਜਾਰੀ ਰਹਿਣਗੀਆਂ। ਸੋ ਇਸ ਤੋਂ ਇਲਾਵਾ ਵੱਖ-ਵੱਖ ਥਾਵਾਂ ਤੇ ਜਿੱਥੇ ਵੀ ਜੋ ਜਨਤਕ ਥਾਵਾਂ ਖੋਲ੍ਹੀਆਂ ਗਈਆਂ ਸਨ, ਜਿੱਥੇ ਲਈ 50% ਹੀ ਹਾਲ ਦੇ ਵਿੱਚ ਕਿਹਾ ਗਿਆ ਸੀ ਕਿ ਅਲਾਉ ਕੀਤੇ ਜਾਣਗੇ ਜਨਤਾ ਜਿਹੜੀ ਹੈ, ਜਿਨ੍ਹਾਂ ਦੇ ਵੱਲੋਂ mask ਪਹਿਨਣਾ ਲਾਜ਼ਮੀ ਹੋਏਗਾ, social distancing ਦਾ ਧਿਆਨ ਰੱਖਣਾ ਹੋਏਗਾ, ਕਿਸੇ ਵੀ ਜਨਤਕ ਥਾਂ ਤੇ ਇਕੱਠ ਕਰਨਾ ਅਜੇ ਵੀ ਮਨਾਹੀ ਹੈ। ਸੋ social distancing ਦਾ ਧਿਆਨ ਰੱਖਦਿਆਂ ਹੋਇਆਂ ਜ਼ਰੂਰ ਵਿਆਹ ਸ਼ਾਦੀ ਵਿੱਚ 100 ਲੋਕ ਤੱਕ ਸ਼ਾਮਲ ਹੋ ਸਕਦੇ ਨੇ। ਹਾਲਾਂਕਿ ਹਦਾਇਤਾਂ ਪਹਿਲੇ ਦੀਆਂ ਨੇ, ਇਹਨਾਂ ਨੂੰ ਸਿਰਫ 30 ਨਵੰਬਰ ਤੱਕ ਵਧਾ ਦਿੱਤਾ ਗਿਆ ਹੈ। ਨਵੀਆਂ ਗਾਈਡਲਾਈਨਸ ਇਹੀ ਨੇ ਕਿ cinema halls ਜਿਨ੍ਹਾਂ ਦਾ ਪਹਿਲੇ ਤੋਂ ਹੀ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਅੱਜ ਤੱਕ ਖੋਲ੍ਹੇ ਨਹੀਂ ਗਏ। ਸੋ ਸਕੂਲ ਖੁੱਲ੍ਹ ਚੁੱਕੇ ਨੇ, ਬਾਕੀ ਸਭ ਕੁਝ ਖੁੱਲ੍ਹ ਚੁੱਕਿਆ ਸੀ, ਧਾਰਮਿਕ ਸਥਾਨ ਵੀ ਖੁੱਲ੍ਹ ਚੁੱਕੇ ਸੀ। ਸੋ ਇੱਥੇ ਹੁਣ cinema halls ਖੋਲ੍ਹ ਦਿੱਤੇ ਗਏ ਨੇ, ਮਲਟੀਪਲੈਕਸ ਖੋਲ੍ਹ ਦਿੱਤੇ ਗਏ ਨੇ, entertainment park ਵੀ ਅੱਜ ਤੋਂ ਖੋਲ੍ਹ ਦਿੱਤੇ ਗਏ ਨੇ। ਸੋ ਕਹਿ ਸਕਦੇ ਹਾਂ ਕਿ ਹੌਲੀ ਹੌਲੀ ਜ਼ਿੰਦਗੀ ਜਿਹੜੀ ਆ ਉਹ ਪਟੜੀ ਤੇ ਮੁੜਨੀ ਸ਼ੁਰੂ ਹੋ ਗਈ ਹੈ। ਇਸ ਤੋਂ ਪਹਿਲਾਂ ਪਿਛਲੀਆਂ ਗਾਈਡਲਾਈਨਸ ਦੇ ਵਿੱਚ ਵੀ ਜਿਹੜੀਆਂ ਕੁਝ ਰਿਆਇਤਾਂ ਜ਼ਰੂਰ ਦਿੱਤੀਆਂ ਗਈਆਂ ਸਨ। ਹਾਲ ਹੀ 'ਚ ਸਕੂਲ ਜਿਹੜੇ ਨੇ ਉਹ ਵੀ ਖੋਲ੍ਹੇ ਗਏ ਨੇ। ਸੋ ਇੱਥੇ ਵੀ ਸਕੂਲਾਂ ਨੂੰ ਲੈ ਕੇ ਉਹੀ ਹਦਾਇਤਾਂ ਨੇ, ਸਿਰਫ 9ਵੀਂ ਤੋਂ 12ਵੀਂ ਜਮਾਤ ਦੇ ਵਿਦਿਆਰਥੀ ਹੀ ਸਕੂਲਾਂ 'ਚ ਜਾਣਗੇ, ਉਹ ਵੀ ਮਾਪਿਆਂ ਦੀ ਸਹਿਮਤੀ ਦੇ ਨਾਲ, ਤੇ ਸਕੂਲ ਪ੍ਰਬੰਧਕਾਂ ਨੂੰ ਬੱਚਿਆਂ ਨੂੰ ਕਰੋਨਾ ਹਦਾਇਤਾਂ ਦਾ ਖਾਸ ਪਾਲਣ ਕਰਨਾ ਹੋਏਗਾ। mask ਪਹਿਨਣਾ ਇੱਥੇ ਹਰ ਜਗ੍ਹਾ ਤੇ ਲਾਜ਼ਮੀ ਹੈ, ਚਾਹੇ ਥੀਏਟਰ ਨੇ, ਚਾਹੇ ਜੋ ਵੀ ਰਿਆਇਤਾਂ ਦਿੱਤੀਆਂ ਜਾ ਰਹੀਆਂ ਨੇ, ਕੋਈ ਫੰਕਸ਼ਨ ਹੈ, ਕਿਤੇ ਵੀ ਹੈ, mask ਪਹਿਨਣਾ ਲਾਜ਼ਮੀ ਹੋਏਗਾ, social distancing ਖਾਸ ਧਿਆਨ ਰੱਖਣਾ ਹੋਏਗਾ।
ਕੰਟੇਨਮੈਂਟ ਜ਼ੋਨ ਜਿਸ ਤਰ੍ਹਾਂ ਦੇ ਨਾਲ ਸੀਲ ਕੀਤੇ ਗਏ ਨੇ, ਕੰਟੇਨਮੈਂਟ ਜ਼ੋਨ ਦੇ ਵਿੱਚ ਜੋ ਸਖਤੀਆਂ ਨੇ ਉਹ ਉਸੇ ਤਰ੍ਹਾਂ ਬਰਕਰਾਰ ਰਹਿਣਗੀਆਂ। ਉੱਥੇ ਕਿਸੇ ਤਰ੍ਹਾਂ ਦੀ ਰਿਆਇਤ ਅਜੇ ਨਹੀਂ ਦਿੱਤੀ ਜਾ ਰਹੀ ਹੈ। ਕੰਟੇਨਮੈਂਟ ਜ਼ੋਨ ਤੋਂ ਬਾਹਰਲੇ ਜਿਹੜੇ ਇਲਾਕੇ ਨੇ, ਆਊਟਸਾਈਡ ਜਿਹੜੇ ਏਰੀਆ ਨੇ, ਸਿਰਫ ਉਹਨਾਂ ਵਿੱਚ ਹੀ ਰਿਆਇਤਾਂ ਲੋਕਾਂ ਨੂੰ ਦਿੱਤੀਆਂ ਗਈਆਂ ਨੇ ਕਿ ਉਹਨਾਂ ਏਰੀਆਜ਼ ਦੇ ਵਿੱਚ cinema hall, multiplex, entertainment park ਜਿਹੜੇ ਨੇ ਉਹਨਾਂ ਨੂੰ ਖੋਲ੍ਹਣ ਨੂੰ ਮਨਜ਼ੂਰੀ ਦਿੱਤੀ ਗਈ ਹੈ। ਕਰੋਨਾ ਹਦਾਇਤਾਂ ਦਾ ਪਾਲਣ ਕਰਨਾ ਇੱਥੇ ਜ਼ਰੂਰ ਲਾਜ਼ਮੀ ਹੋਏਗਾ, ਉਸੇ ਤਰ੍ਹਾਂ ਹੀ ਹਦਾਇਤਾਂ ਬਰਕਰਾਰ ਰਹਿਣਗੀਆਂ। ਸੋ ਰਾਹਤ ਕਹਿ ਸਕਦੇ ਹਾਂ ਲੋਕਾਂ ਨੂੰ ਜੋ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸਨ ਕਿ ਮਨੋਰੰਜਨ ਨੂੰ ਲੈ ਕੇ ਸਰਕਾਰ ਦੇ ਵੱਲੋਂ ਕੋਈ ਵੀ ਜਿਹੜੀ ਰਿਆਇਤ ਨਹੀਂ ਦਿੱਤੀ ਗਈ ਸੀ, ਪਰ ਹੁਣ entertainment park ਖੁੱਲ੍ਹ ਚੁੱਕੇ ਨੇ ਤੇ ਅੱਜ ਤੋਂ ਸਿਨੇਮਾ ਹਾਲਸ ਵੀ ਖੁੱਲ੍ਹ ਰਹੇ ਨੇ। ਹਾਲਾਂਕਿ 50% ਲੋਕ ਹੀ ਥੀਏਟਰ ਦੇ ਵਿੱਚ ਬੈਠ ਸਕਣਗੇ, ਉਹ ਵੀ social distancing ਦਾ ਖਾਸ ਧਿਆਨ ਰੱਖਦੇ ਹੋਏ ਇੱਕ ਸੀਟ ਛੱਡ ਕੇ ਇੱਕ ਸੀਟ ਤੇ ਬੈਠਣਾ ਪਏਗਾ। ਇਸ ਤੋਂ ਇਲਾਵਾ mask ਪਹਿਨੇ ਬਿਨਾਂ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੋਏਗੀ, sanitizer ਦੀ ਵਰਤੋਂ ਕਰਨਾ ਇਹ ਵੀ ਲਾਜ਼ਮੀ ਹੋਏਗਾ। ਸੋ ਇੱਥੇ ਇਹ ਹਦਾਇਤਾਂ ਦਾ ਪਾਲਣ ਕਰਦੇ ਹੋਏ ਲੋਕ ਹੁਣ cinema hall ਦੇ ਵਿੱਚ ਜਾ ਸਕਦੇ ਨੇ, entertainment park ਦੇ ਵਿੱਚ ਜਾ ਕੇ ਇੰਜੋਏ ਕਰ ਸਕਦੇ ਨੇ। ਸਕੂਲਾਂ ਨੂੰ ਲੈ ਕੇ ਹਦਾਇਤਾਂ ਉਸੇ ਤਰ੍ਹਾਂ ਬਰਕਰਾਰ ਨੇ। ਇਸ ਤੋਂ ਇਲਾਵਾ ਹੋਰ ਵੀ ਜੋ 15 ਅਕਤੂਬਰ ਤੋਂ ਹਦਾਇਤਾਂ ਸਰਕਾਰ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਸਨ, 30 ਨਵੰਬਰ ਤੱਕ ਉਸੇ ਤਰ੍ਹਾਂ ਜਾਰੀ ਰਹਿਣਗੀਆਂ। ਇਹ ਸੂਬਾ ਸਰਕਾਰ ਦੇ ਵੱਲੋਂ ਨਵੀਆਂ ਗਾਈਡਲਾਈਨਸ ਜੋ ਹੈ ਦੇਰ ਰਾਤ ਜਾਰੀ ਕੀਤੀਆਂ ਗਈਆਂ ਨੇ, ਜਿੱਥੇ ਅੱਜ ਤੋਂ ਸਿਨੇਮਾ ਹਾਲਸ ਖੋਲ੍ਹੇ ਜਾ ਰਹੇ ਨੇ। ਸੋ ਇੱਥੇ ਸਰਕਾਰ ਦੇ ਵੱਲੋਂ ਬਾਰ-ਬਾਰ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਹਦਾਇਤਾਂ ਦਾ ਪਾਲਣ ਕਰਨਾ ਲਾਜ਼ਮੀ ਹੋਏਗਾ, ਚਾਹੇ ਰਿਆਇਤਾਂ ਸਰਕਾਰ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਲੋਕਾਂ ਨੂੰ ਜੋ ਅਪੀਲ ਕੀਤੀ ਜਾ ਰਹੀ ਸੀ ਕਿ ਜੇ ਸਕੂਲ ਖੁੱਲ੍ਹ ਰਹੇ ਨੇ, ਧਾਰਮਿਕ ਸਥਾਨ ਖੁੱਲ੍ਹ ਰਹੇ ਨੇ ਤਾਂ ਮਨੋਰੰਜਨ ਦੇ ਸਾਧਨ ਵੀ ਖੁੱਲ੍ਹਣੇ ਚਾਹੀਦੇ ਨੇ। ਸੋ ਇਸੇ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਸੂਬਾ ਸਰਕਾਰ ਦੇ ਵੱਲੋਂ ਇਹ ਰਾਤ ਸਮੇਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਅੱਜ ਤੋਂ ਯਾਨੀ ਕਿ 1 ਨਵੰਬਰ ਤੋਂ ਸਿਨੇਮਾ ਹਾਲਸ ਖੁੱਲ੍ਹ ਰਹੇ ਨੇ। ਇਸ ਤੋਂ ਇਲਾਵਾ ਮਲਟੀਪਲੈਕਸ ਵੀ ਖੋਲ੍ਹੇ ਜਾ ਰਹੇ ਨੇ, ਉੱਥੇ ਵੀ ਲੋਕ ਜਾ ਸਕਣਗੇ। social distancing ਦਾ ਧਿਆਨ ਰੱਖਣਾ ਪਏਗਾ। ਇਸ ਤੋਂ ਇਲਾਵਾ entertainment park ਜੋ ਅਜੇ ਤੱਕ ਬੰਦ ਸਨ, ਉਹਨਾਂ ਨੂੰ ਵੀ ਅੱਜ ਤੋਂ ਖੋਲ੍ਹਿਆ ਜਾ ਰਿਹਾ, ਉੱਥੇ ਵੀ ਲੋਕ ਜਾ ਸਕਣਗੇ, ਆਨੰਦ ਮਾਣ ਸਕਣਗੇ। ਪਰ ਇਸ ਦੌਰਾਨ ਕਰੋਨਾ ਹਦਾਇਤਾਂ ਦਾ ਪਾਲਣ ਕਰਨਾ ਲਾਜ਼ਮੀ ਹੋਏਗਾ, ਕਿਉਂਕਿ ਪੰਜਾਬ ਦੇ ਹਾਲਾਤ ਅਜੇ ਵੀ ਅਜਿਹੇ ਨੇ, ਕੇਸਸ ਅਜੇ ਵੀ ਸਾਹਮਣੇ ਆ ਰਹੇ ਨੇ। ਬੇਸ਼ੱਕ ਗਿਣਤੀ ਜ਼ਰੂਰ ਘੱਟ ਹੋ ਚੁੱਕੀ ਹੈ, ਪਰ ਇੱਥੇ ਇਹਤਿਆਤ ਵਰਤਣਾ ਓਨਾ ਹੀ ਲਾਜ਼ਮੀ ਹੈ ਜਿੰਨਾ ਉਸ ਸਮੇਂ ਦੇ ਦੌਰਾਨ ਸੀ ਜਦੋਂ ਇਹ ਕੇਸਿਸ ਵੱਧ ਰਹੇ ਸਨ। ਸੋ ਹੁਣ ਥੋੜ੍ਹੀ ਕਮੀ ਜ਼ਰੂਰ ਆਈ ਹੈ ਕਿ ਮਰੀਜ਼ ਘੱਟ ਆ ਰਹੇ ਨੇ, ਘੱਟ ਕੇਸਿਸ ਆ ਰਹੇ ਨੇ, ਮੌਤਾਂ ਦੀ ਗਿਣਤੀ ਤੇ ਵੀ ਥੋੜ੍ਹਾ ਠਹਿਰਾਅ ਆ ਗਿਆ ਹੈ। ਸੋ ਇਸੇ ਦੇ ਦੇਖਦਿਆਂ ਹੋਇਆਂ ਹੁਣ ਸੂਬਾ ਸਰਕਾਰ ਦੇ ਵੱਲੋਂ ਇਹ ਰਿਆਇਤਾਂ ਦਿੱਤੀਆਂ ਗਈਆਂ ਨੇ 1 ਨਵੰਬਰ ਤੋਂ, ਜੋ 30 ਨਵੰਬਰ ਤੱਕ ਫਿਲਹਾਲ ਲਾਗੂ ਰਹਿਣਗੀਆਂ। 15 ਅਕਤੂਬਰ ਤੋਂ ਜੋ ਬਾਕੀ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਸਨ, ਉਹ ਵੀ 30 ਨਵੰਬਰ ਤੱਕ ਲਾਗੂ ਰਹਿਣਗੀਆਂ ਅਤੇ ਹੁਣ ਨਵੀਆਂ ਜੋ ਹਦਾਇਤਾਂ ਨੇ, ਨਵੀਆਂ ਜੋ ਰਿਆਇਤਾਂ ਦਿੱਤੀਆਂ ਗਈਆਂ ਨੇ, ਉਹ ਵੀ 30 ਨਵੰਬਰ ਤੱਕ ਹੀ ਲਾਗੂ ਰਹਿਣਗੀਆਂ। ਸੋ 30 ਨਵੰਬਰ ਤੱਕ ਇਹਨਾਂ ਹਦਾਇਤਾਂ ਦਾ ਪਾਲਣ ਕਰਦੇ ਹੋਏ, ਕਰੋਨਾ ਹਦਾਇਤਾਂ ਦਾ ਪਾਲਣ ਕਰਦੇ ਹੋਏ cinema halls, ਮਲਟੀਪਲੈਕਸ ਅਤੇ entertainment park ਦੇ ਵਿੱਚ ਲੋਕ ਜਾ ਸਕਣਗੇ। ਸੋ ਇੱਕ ਵੱਡੀ ਰਾਹਤ ਕਹਿ ਸਕਦੇ ਆ ਕਿ ਲੋਕਾਂ ਨੂੰ ਮਿਲ ਰਹੀ ਹੈ। ਮਨੋਰੰਜਨ ਦੇ ਸਾਧਨ ਜੋ ਅਜੇ ਤੱਕ ਬੰਦ ਸਨ, ਉਹਨਾਂ ਨੂੰ ਹੁਣ ਖੋਲ੍ਹਣਾ ਸ਼ੁਰੂ ਕਰ ਦਿੱਤਾ ਹੈ ਸਰਕਾਰ ਨੇ। ਸੋ ਇਹ ਹੁਣ ਕਹਿ ਸਕਦੇ ਹਾਂ ਕਿ ਲੋਕ ਜਿਹੜੇ ਨੇ ਉਹ ਥੋੜ੍ਹਾ ਕਹਿ ਸਕਦੇ ਕਿ ਆਮ ਆਪਣੀ ਜ਼ਿੰਦਗੀ ਦੇ ਵਿੱਚ ਵਾਪਸ ਪਰਤਣਗੇ, ਜੋ ਮਨੋਰੰਜਨ ਤੋਂ ਬਿਲਕੁਲ ਦੂਰ ਸਨ ਅਤੇ ਉਹਨਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਅਪੀਲ ਵੀ ਕੀਤੀ ਗਈ ਸੀ ਸਰਕਾਰ ਨੂੰ ਕਈ ਵਾਰ। ਸੋ ਹੁਣ ਇਹ ਰਾਹਤ ਦੇ ਦਿੱਤੀ ਗਈ ਹੈ, ਰਿਆਇਤਾਂ ਸਰਕਾਰ ਦੇ ਵੱਲੋਂ ਦਿੱਤੀਆਂ ਗਈਆਂ ਨੇ ਜੋ 30 ਨਵੰਬਰ ਤੱਕ ਇਸੇ ਤਰ੍ਹਾਂ ਲਾਗੂ ਰਹਿਣਗੀਆਂ। ਸੋ ਇੱਕ ਵਾਰ ਫਿਰ ਤੋਂ ਦੱਸ ਦਈਏ ਦਰਸ਼ਕਾਂ ਨੂੰ ਕਿ ਮਲਟੀਪਲੈਕਸ ਖੋਲ੍ਹ ਦਿੱਤੇ ਗਏ ਨੇ ਅੱਜ ਤੋਂ, cinema halls ਵੀ ਅੱਜ ਤੋਂ ਖੁੱਲ੍ਹ ਰਹੇ ਨੇ। ਸਿਰਫ 50% ਜਿਹੜੇ ਲੋਕ ਹੋਣਗੇ ਉਹੀ ਥੀਏਟਰ ਦੇ ਵਿੱਚ ਬੈਠ ਸਕਣਗੇ। entertainment park ਵੀ ਖੋਲ੍ਹੇ ਗਏ ਨੇ। 30 ਨਵੰਬਰ ਤੱਕ ਇਹ ਸਭ ਕੁਝ ਲਾਗੂ ਰਹੇਗਾ। 30 ਨਵੰਬਰ ਤੱਕ ਦੀਆਂ ਹਦਾਇਤਾਂ ਜੋ ਨੇ ਜਾਰੀ ਹੋਈਆਂ ਨੇ। ਸੋ ਇਸ ਦੌਰਾਨ mask ਪਹਿਨਣਾ, social distancing ਦਾ ਧਿਆਨ ਰੱਖਣਾ ਤੇ ਓਨਾ ਹੀ ਲਾਜ਼ਮੀ ਹੋਏਗਾ। ਉਲੰਘਣ ਕਰਨ ਤੇ ਕਾਰਵਾਈ ਹੋ ਸਕਦੀ ਹੈ। ਸੋ ਉਮੀਦ ਹੈ ਕਿ ਲੋਕਾਂ ਨੂੰ ਕੁਝ ਰਾਹਤ ਜ਼ਰੂਰ ਮਿਲੇਗੀ ਸਰਕਾਰ ਦੀਆਂ ਇਹਨਾਂ ਨਵੀਂ ਗਾਈਡਲਾਈਨਸ ਦੇ ਨਾਲ। ਜੋ ਜ਼ਿੰਦਗੀ ਹੌਲੀ ਹੌਲੀ ਥੰਮ ਰਹੀ ਸੀ, ਉਹ ਹੁਣ ਪਟੜੀ ਤੇ ਆਉਣਾ ਸ਼ੁਰੂ ਹੋ ਗਈ ਹੈ ਤੇ ਜੋ ਬਚਿਆ ਬੰਦ ਕੀਤਾ ਗਿਆ ਸੀ ਕਰੋਨਾ ਹਾਲਾਤਾਂ ਦੇ ਵਿੱਚ, ਉਹ ਵੀ ਹੁਣ ਸਰਕਾਰ ਦੇ ਵੱਲੋਂ ਖੋਲ੍ਹਣਾ ਸ਼ੁਰੂ ਕਰ ਦਿੱਤਾ ਗਿਆ ਹੈ। ਰਿਆਇਤਾਂ ਜਿਹੜੀਆਂ ਨੇ ਉਹ ਹੋਰ ਦੇ ਦਿੱਤੀਆਂ ਗਈਆਂ ਨੇ ਤਾਂ ਜੋ ਲੋਕ ਜਿਹੜੇ ਨੇ ਆਮ ਜ਼ਿੰਦਗੀ ਜੋ ਪਹਿਲੇ ਜੀ ਰਹੇ ਸਨ ਉਹ ਜੀ ਸਕਣ। ਪਰ ਇਸ ਦੌਰਾਨ ਲੋਕਾਂ ਨੂੰ ਹੀ ਧਿਆਨ ਰੱਖਣਾ ਹੋਏਗਾ, ਲੋਕਾਂ ਨੂੰ ਆਪਣੀ ਸੁਰੱਖਿਆ ਆਪਣੇ ਹੱਥ 'ਚ ਰੱਖਣੀ ਹੋਏਗੀ। ਕਰੋਨਾ ਅਜੇ ਖਤਮ ਨਹੀਂ ਹੋਇਆ, ਬੇਸ਼ੱਕ ਕੇਸਿਸ ਜ਼ਰੂਰ ਘਟੇ ਨੇ। ਸੋ ਜੋ ਰਿਆਇਤਾਂ ਦਿੱਤੀਆਂ ਗਈਆਂ ਨੇ ਉਹਦਾ ਆਨੰਦ ਜ਼ਰੂਰ ਲਿਆ ਜਾਏ, ਪਰ ਇਸ ਦੇ ਨਾਲ ਹੀ ਹਦਾਇਤਾਂ ਦਾ ਪਾਲਣ ਜ਼ਰੂਰ ਕੀਤਾ ਜਾਏ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਸੋ ਫਿਲਹਾਲ ਹੁਣ ਤੱਕ ਦੀ ਅਪਡੇਟ ਇਹੀ ਸੀ। ਨਵੀਂ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਧੰਨਵਾਦ।